ਤੁਸੀਂ ਦੇਖ ਰਹੇ ਹੋ Phagwara News, ਮੈਂ ਹਾਂ ਤੁਹਾਡੇ ਨਾਲ ਅੰਜਲੀ। ਫਗਵਾੜਾ ਸ਼ਹਿਰ ਦੇ ਨਿਊ ਮਾਡਲ ਟਾਊਨ ਵਿਖੇ ਇੱਕ ਘਰ ਵਿੱਚ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਜਤਿੰਦਰ ਨੇ ਦੱਸਿਆ ਕਿ ਉਹ ਅੱਜ ਤਕਰੀਬਨ 8 ਮਹੀਨਿਆਂ ਬਾਅਦ ਜਦੋਂ ਆਪਣੇ ਘਰ ਆਏ ਤਾਂ ਉਹਨਾਂ ਨੇ ਦੇਖਿਆ ਕਿ ਉਹਨਾਂ ਦੇ ਘਰ ਵਿੱਚ ਪਿਆ ਸਾਰਾ ਸਮਾਨ ਖਿਲਰਿਆ ਸੀ ਅਤੇ ਘਰ ਵਿੱਚ ਸੋਨੇ ਦੇ ਗਹਿਣੇ, ਏਸੀ ਅਤੇ ਹੋਰ ਕੀਮਤੀ ਸਮਾਨ ਘਰ ਵਿੱਚੋਂ ਗਾਇਬ ਸੀ। ਉਹਨਾਂ ਨੇ ਦੱਸਿਆ ਕਿ ਇਸ ਘਰ ਵਿੱਚ ਉਹਨਾਂ ਦਾ ਛੋਟਾ ਭਰਾ ਤੇ ਉਸ ਦੀ ਘਰਵਾਲੀ ਰਹਿ ਰਹੇ ਸਨ ਅਤੇ ਕੁਝ ਸਮੇਂ ਪਹਿਲਾਂ ਹੀ ਉਹ ਇਸ ਘਰ ਵਿੱਚੋਂ ਗਏ ਸਨ ਤੇ ਅੱਜ ਉਹਨਾਂ ਨੇ ਜਦੋਂ ਘਰ ਆ ਕੇ ਦੇਖਿਆ ਤਾਂ ਘਰ ਵਿੱਚ ਸਾਰਾ ਸਮਾਨ ਗਾਇਬ ਸੀ। ਇਸ ਮਾਮਲੇ ਸੰਬੰਧੀ ਅੱਗੇ ਜਾਣਕਾਰੀ ਦਿੰਦਿਆਂ ਸੀਮਾ ਨੇ ਦੱਸਿਆ ਕਿ ਇਹ ਘਰ ਉਸਦੇ ਜਵਾਈ ਦਾ ਹੈ ਤੇ ਉਹ ਇਸ ਘਰ ਦੀ ਕੇਅਰ ਕਰ ਰਹੇ ਸਨ। ਉਧਰ ਇਸ ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਮੌਕੇ ਤੇ ਪਹੁੰਚੇ ਐਸਐਚਓ ਸਿਟੀ ਵੱਲੋਂ ਮੌਕੇ ਤੇ ਪਹੁੰਚ ਕੇ ਘਟਨਾ ਵਾਲੀ ਜਗ੍ਹਾ ਦਾ ਜਾਇਜ਼ਾ ਲਿਆ ਤੇ ਉਹਨਾਂ ਨੇ ਦੱਸਿਆ ਕਿ ਇਸ ਪਰਿਵਾਰ ਦਾ ਕਾਫੀ ਪੁਰਾਣਾ ਆਪਸੀ ਘਰੇਲੂ ਝਗੜਾ ਚੱਲ ਰਿਹਾ ਹੈ। ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੀ ਬਰੀਕੀ ਨਾਲ ਜਾਂਚ ਕਰਕੇ ਜੋ ਵੀ ਬਣਦੀ ਕਾਰਵਾਈ ਹੋਵੇਗੀ, ਉਹ ਕੀਤੀ ਜਾਵੇਗੀ। ਫਗਵਾੜੇ ਤੋਂ ਸਰਬਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਸਰ, ਕੀ ਨਾਂ ਜੀ ਆਪਣਾ?
ਜਤਿੰਦਰ।
ਕਿੱਥੇ ਰਹਿੰਦੇ ਆ ਜੀ ਆਪਾਂ?
ਆਪਾਂ ਇੱਥੇ ਨਿਊ ਮਾਡਲ ਹੀ ਰਹਿੰਦੇ ਹੈਗੇ।
ਹਾਂਜੀ ਸਰ, ਕੀ ਮਾਮਲਾ ਕੀ ਆ ਅੱਜ ਜਿਹੜਾ ਮਤਲਬ ਕਿ ਆਪਣੇ?
ਅਸੀਂ ਨਾ 8 ਮਹੀਨੇ ਤੋਂ ਇੱਥੋਂ ਬਾਹਰ ਰਹਿ ਰਹੇ ਸੀਗੇ। ਸਾਡਾ ਛੋਟਾ ਬੇਟਾ ਅਤੇ ਉਹਦੀ ਵਾਈਫ ਇੱਥੇ ਰਹਿੰਦੇ ਪਏ ਸੀਗੇ ਅਤੇ ਅਸੀਂ 1 ਦਸੰਬਰ ਤੋਂ ਅਸੀਂ ਲੁਧਿਆਣੇ ਤੋਂ ਅੱਗੇ ਪਿੰਡ 'ਚ ਰਹਿ ਰਹੇ ਸੀਗੇ ਅਤੇ ਅੱਜ ਅਸੀਂ ਇੱਥੇ ਆਏ ਹਾਂ। ਉਹ ਖਾਲੀ ਕਰ ਗਿਆ ਮਕਾਨ ਮੇਰਾ ਬ੍ਰਦਰ ਹਫ਼ਤਾ ਪਹਿਲਾਂ ਅਤੇ ਅੱਜ ਉਹ ਆ ਕੇ ਗੇਟ ਬਾਹਰ ਖੋਲ੍ਹਿਆ ਤਾਂ ਅੰਦਰ ਸਾਰਾ ਕੁਝ ਟੁੱਟਾ ਮਿਲਿਆ ਸਾਨੂੰ।
ਸਰ, ਇਹ ਹੋਈ ਕਿੱਦਾਂ ਚੋਰੀ ਵਗੈਰਾ?
ਇਹ ਚੋਰੀ ਸਰ ਪਤਾ ਨਹੀਂ, ਅਸੀਂ ਤਾਂ ਅੱਜ ਖੋਲ੍ਹਿਆ ਵਾ।
ਚੋਰੀ ਵੀ ਮੈਨੂੰ
ਹਾਂਜੀ।
ਅੱਜ ਖੋਲ੍ਹਿਆ ਜੀ ਅਸੀਂ ਤਾਂ ਗੇਟ ਆ ਕੇ।
ਕਿੰਨੀ
ਅਸੀਂ ਆਪਣੇ
ਅਸੀਂ ਅੱਜ
ਦੇਰ ਬਾਅਦ ਕਿੰਨੀ ਦੇਰ ਬਾਅਦ ਖੁੱਲ੍ਹੇ?
ਘਰੇ ਆਏ ਹਾਂ। ਅਸੀਂ 8 ਮਹੀਨੇ ਬਾਅਦ ਆਏ ਜੀ।
ਅਸੀਂ 8 ਮਹੀਨੇ ਬਾਅਦ ਆਏ ਹਾਂ।
ਕਿੱਥੋਂ ਆਏ ਸੀ ਤੁਸੀਂ?
ਅਸੀਂ ਲੁਧਿਆਣੇ ਤੋਂ ਲੁਧਿਆਣੇ।
ਹਾਂਜੀ, ਲੁਧਿਆਣੇ ਤੋਂ ਅੱਗੇ।
ਹਾਂਜੀ।
ਲੁਧਿਆਣੇ ਤੋਂ ਅੱਗੇ ਪਿੰਡ ਹੈਗਾ ਵਾ ਉੱਥੋਂ।
ਅਤੇ ਰੈਂਟ 'ਤੇ ਦਿੱਤੀ ਹੋਈ ਸੀ?
ਰੈਂਟ 'ਤੇ, ਇਹ ਰੈਂਟ 'ਤੇ ਨਹੀਂ ਸੀ। ਇੱਥੇ ਮੇਰਾ ਬ੍ਰਦਰ ਤੇ ਉਹਦੀ ਵਾਈਫ ਰਹਿੰਦੇ ਸੀ।
ਹਾਂਜੀ। ਕੀ ਨਾਂ ਉਹਨਾਂ ਦਾ?
ਅਮਿਤ ਕੁਮਾਰ ਤੇ ਸੋਨੀਆ ਸ਼ਹਿਨਾਜ਼ ਕੁਮਾਰੀ।
ਅੱਛਾ ਜੀ।
ਅਤੇ ਉਹ ਕਦੋਂ ਗਏ ਇੱਥੋਂ?
ਕਦੋਂ ਗਏ?
ਉਹ ਇੱਥੋਂ ਹਫ਼ਤੇ ਤੋਂ ਉੱਪਰ ਹੋ ਗਿਆ ਜੀ।
ਦੱਸਿਆ
ਹਾਂਜੀ।
ਹਫ਼ਤੇ ਤੋਂ ਉੱਪਰ ਹੋ ਗਿਆ ਜੀ।
ਹਾਂਜੀ।
ਅਤੇ ਤੁਹਾਨੂੰ ਅੱਜ ਕਿੱਦਾਂ ਪਤਾ ਲੱਗਾ ਵੀ ਘਰ ਦੇ ਵਿੱਚ ਆਹ ਚੋਰੀ ਦੀ ਗੱਲਬਾਤ ਹੋਈ ਹੈ?
ਕਿੱਦਾਂ ਪਤਾ?
ਅਸੀਂ ਤਾਂ ਆਪਣਾ ਘਰ ਦੇਖਣ ਆਏ ਸੀ, ਉਹ ਕੋਈ ਛੱਡ ਗਿਆ ਸੀਗਾ ਤੇ ਅਸੀਂ ਕਿਹਾ ਦੇਖੀਏ ਜਾ ਕੇ ਵੀ ਆਪਣਾ ਘਰ ਖੋਲੀਏ, ਤੇ ਉਹ
ਦੀ
ਹੂੰ।
ਬਾਹਰਲਾ ਗੇਟ ਖੋਲ੍ਹਿਆ ਤੇ ਅੰਦਰ ਸਾਰਾ ਕੁਝ ਟੁੱਟਾ ਹੋਇਆ ਮਿਲਿਆ
ਹਾਂਜੀ।
ਸਰ, ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਸਾਨੂੰ। ਤੇ ਨੁਕਸਾਨ ਕਾਫੀ ਹੋ ਗਿਆ ਜੀ,
ਬਹੁਤ।
ਫਿਰ ਵੀ?
ਸਾਡੀ ਜ਼ਿੰਦਗੀ ਭਰ ਦੀ ਕਮਾਈ ਗਈ
ਘੱਟੋ ਘੱਟ 4-5 ਲੱਖ ਦਾ ਹੋ ਹੀ ਗਿਆ ਜੀ।
ਮਤਲਬ ਕਿ ਕੈਸ਼ ਵਗੈਰਾ ਵੀ ਸੀਗਾ?
ਸਾਡੀ।
ਨਹੀਂ ਸਰ, ਗੋਲਡ ਦਾ ਸਮਾਨ ਸੀਗਾ।
ਕੈਸ਼ ਨਹੀਂ ਸੀ।
ਕਿੰਨਾ ਕੁ ਗੋਲਡ ਸੀਗਾ?
ਗੋਲਡ ਕਿੰਨਾ ਸੀਗਾ ਜੀ?
ਇਹਦੇ ਵਿੱਚ ਸੀ।
ਇਹਦੇ ਵਿੱਚ ਪਿਆ ਸੀਗਾ, ਹੈਗਾ 1.5 ਲੱਖ ਰੁਪਏ ਦਾ।
ਕਿੰਨਾ ਸੀਗਾ ਜੀ ਗੋਲਡ? ਹਾਂਜੀ, ਅਤੇ
ਅਤੇ ਵਾਸ਼ਿੰਗ ਮਸ਼ੀਨ ਸੀ ਨਵੇਂ।
ਹਾਂਜੀ।
ਡਿਸ਼ ਵਾਸ਼ਰ।
ਸਾਡੇ ਮੇਰਾ ਡੀਜੇ ਦਾ ਸਮਾਨ ਸੀਗਾ ਜੀ। ਉੱਧਰ ਏਸੀ ਲਾ ਕੇ ਲੈ ਗਏ ਨਵਾਂ, ਅਸੀਂ ਕੂਲਰ ਗੀਜ਼ਰ ਲਵਾਇਆ ਸੀ ਦੋ, ਉਹ ਦੋਨੋਂ ਹੀ ਲਾ ਕੇ ਲੈ ਗਏ, ਟੂਟੀਆਂ ਵੀ ਪੱਟ ਕੇ ਲੈ ਗਏ, ਢੱਕਣ ਸਾਰੇ ਲੈ ਗਏ ਬਾਹਰ ਚੱਕ ਕੇ।
ਕੋਈ CCTV ਵਗੈਰਾ ਲੱਗੇ ਘਰ 'ਚ?
ਘਰ 'ਚ CCTV ਨਹੀਂ ਲੱਗਾ ਜੀ।
ਇਸ ਮਾਮਲੇ ਨੂੰ ਪੁਲਿਸ ਕੰਪਲੇਂਟ ਕੀਤੀ ਤੁਸੀਂ?
ਅੱਜ ਹਾਂਜੀ, ਹੁਣ ਕੀਤੀ ਜੀ ਕੰਪਲੇਂਟ ਅਸੀਂ 100 ਨੰਬਰ 'ਤੇ।
ਕੋਈ? ਹਾਂਜੀ।
ਅਤੇ ਆਏ ਮੌਕੇ 'ਤੇ ਮੁਲਾਜ਼ਮ ਮੌਕੇ 'ਤੇ?
ਉਹਨਾਂ ਨੇ ਕਿਹਾ ਜੀ ਅਸੀਂ ਕੰਪਲੇਂਟ ਲੋਕ ਕਰਵਾ ਰਹੇ, ਸਿਟੀ ਥਾਣਾ ਦੱਸਿਆ ਸੀਗਾ, ਉਹ ਹੁਣ ਉੱਥੋਂ ਭੇਜਣਗੇ ਬੰਦੇ।
ਮੇਰਾ ਨਾਮ ਸੀਮਾ ਹੈ ਜੀ।
ਹਾਂਜੀ, ਕਿੱਥੇ ਰਹਿੰਦੇ ਆਪਾਂ?
ਮੈਂ ਪਹਿਲਾਂ ਇੱਥੇ ਰਹਿੰਦੀ ਸੀਗੀ।
ਹਾਂਜੀ।
ਮੇਰੀ ਨੂੰਹ ਨੇ ਮੈਨੂੰ ਤੰਗ ਕੀਤਾ, ਪੈਸੇ ਮੰਗਦੀ ਸੀ ਮੇਰੇ ਆਦਮੀ ਤੋਂ, ਹੁਣੇ ਹੀ 5 ਲੱਖ ਦੇ, 6 ਲੱਖ ਦੇ। ਰਤਨਪੁਰੇ ਵਾਲਾ ਘਰ ਵੇਚ, ਸਾਡਾ ਘਰ ਨਹੀਂ ਵਿਕਿਆ। ਜਦੋਂ 3 ਦਿਨ ਰਹਿ ਗਏ ਧਮਕੀ ਦੇ, ਅਸੀਂ ਰਾਤ ਨੂੰ ਸ਼ਾਮ ਨੂੰ ਟੈਂਪੂ ਕੀਤਾ, ਅਸੀਂ ਥੋੜ੍ਹਾ ਜਿਹਾ ਸਮਾਨ ਲੈ ਕੇ ਨੱਠ ਗਏ। ਅਸੀਂ ਕਿਰਾਏ 'ਤੇ ਰਹਿੰਦੇ ਹਾਂ। ਉਹ ਤੋਂ ਬਾਅਦ ਸਾਨੂੰ ਪੁਲਿਸ ਨੇ, ਕਿਸੇ ਨੇ ਸਾਨੂੰ ਇੱਥੇ ਆਉਣ ਹੀ ਨਹੀਂ ਦਿੱਤਾ। ਹਾਂਜੀ, ਮੈਂ ਆ ਕੇ ਦੇਖਿਆ ਸੀ ਮੇਰੀ ਪੂਰੀ ਜ਼ਿੰਦਗੀ ਦੀ ਕਮਾਈ, ਇਹ ਹੋਰ ਕੋਈ ਨਹੀਂ ਹੈ। ਅਸੀਂ ਇੱਕ ਨੂੰਹ ਵਿਆਹ ਕੇ ਲਿਆਂਦੀ, ਲਵ ਮੈਰਿਜ ਕੀਤੀ ਮੁੰਡੇ ਨੇ, ਉਹਦਾ ਨਾਮ ਸੋਨੀਆ ਆ, ਤਕਰਾ ਪਿੰਡ ਦੀ ਆ। ਉਹ ਸਾਰਾ ਸਾਡਾ ਤਹਿਸ ਨਹਿਸ ਕਰ ਗਈ। ਕੋਈ ਟੂਟੀ ਨਹੀਂ, ਕੋਈ ਗੀਜ਼ਰ ਨਹੀਂ, ਉਹ ਤੋਂ ਪੱਖੇ, ਦੋ ਪੱਖੇ ਰਸੋਈ ਚੋਂ।
ਤੁਹਾਡੇ ਮੁੰਡੇ ਦਾ ਨਾਂ ਕੀ ਹੈ?
ਮੇਰੇ ਮੁੰਡੇ ਦਾ ਨਾਮ ਅਮਿਤਾ, ਨੂੰਹ ਦਾ ਨਾਮ ਸੋਨੀਆ ਹੈ। ਸੋਨੀਆ।
ਤੇ ਕਿੰਨੀ ਕਿੰਨੀ ਦੇਰ ਹੋ ਗਈ ਮੈਰਿਜ ਹੋਈ ਨੂੰ ਉਹਦੀ ਨੂੰ?
31 ਜਨਵਰੀ ਤੇ 2023, ਯਾਨੀ ਦੂਜਾ ਸਾਲ ਚੱਲਦਾ ਪਿਆ, ਇੱਕ ਸਾਲ ਹੋ ਗਿਆ।
ਜਿਹੜੀ ਚੋਰੀ ਹੋਈ ਆ?
ਚੋਰੀ ਹੋਈ ਦਾ ਸਾਨੂੰ ਨਹੀਂ ਪਤਾ, ਉਹ ਕਿੱਦਾਂ ਹੋਈ, ਕਿਹਨੇ ਕੀਤੀ, ਉਹ ਦੱਸ ਕੇ ਸਾਨੂੰ ਨਹੀਂ ਨਿਕਲੇ ਬਈ
ਹਾਂਜੀ।
ਨਹੀਂ,
ਅਸੀਂ
ਜਦੋਂ
ਜਦੋਂ ਘਰ ਉਹਨੂੰ ਖਾਲੀ ਕੀਤਾ ਉਹਨਾਂ ਨੇ, ਜਦੋਂ ਘਰੋਂ ਤੁਸੀਂ ਆਏ ਸੀ ਮੌਕੇ ਤੇ?
ਖਾਲੀ ਕੀਤਾ ਤਾਂ ਸਾਨੂੰ ਨਹੀਂ ਆਏ, ਸਾਨੂੰ ਆਉਣ ਹੀ ਨਹੀਂ ਦਿੰਦੇ।
ਹਾਂ।
ਅਸੀਂ ਜੇਲ੍ਹ 'ਚ ਪਾ ਦਾਂਗੇ, ਜੇਲ੍ਹ 'ਚ ਪਾ ਦਾਂਗੇ ਅਸੀਂ।
ਤੇ ਤੁਹਾਨੂੰ
ਆਪਾਂ ਨੂੰ ਕਿੱਦਾਂ ਲੱਗ ਰਿਹਾ ਕਿ ਨੂੰਹ ਵਗੈਰਾ ਤਾਂ ਨਹੀਂ ਲੱਗੀ?
ਹਾਂ, ਇਹਦੇ ਸਾਰੇ ਮੇਰੇ ਘਰ ਦੀ ਜ਼ਿੰਮੇਵਾਰ ਸੋਨੀਆ ਆ। ਸੋਨੀਆ, ਮੇਰਾ ਬੇਟਾ ਉਹੀ ਕਰਦਾ ਜੋ ਸੋਨੀਆ ਕਹਿੰਦੀ ਆ। ਮੇਰਾ ਹਸਬੰਡ ਇੰਨਾ ਡਰਦਾ ਆ ਕਿ ਉਹ ਫਗਵਾੜਾ ਹੀ ਨਹੀਂ ਵੜਿਆ। ਜੇ ਇੱਕ ਵਾਰੀ ਅਸੀਂ ਆਏ।
ਕੋਈ ਪੈਸੇ ਦੀ ਡਿਮਾਂਡ ਰੱਖੀ ਹੈ ਤੁਹਾਡੀ ਨੂੰਹ ਨੇ?
ਪੈਸੇ ਦੀ ਡਿਮਾਂਡ ਜੇ ਤਾਂ ਕਹਿੰਦੇ 5 ਲੱਖ ਤੋਂ ਲੱਖ 1.5 ਲੱਖ ਵਾਧੂ ਦਊਂਗੇ ਤਾਂ ਅਸੀਂ ਤੁਹਾਨੂੰ ਕੁਛ ਨਹੀਂ ਕਵਾਂਗੇ, ਜੇ ਤੁਸੀਂ ਘੱਟ ਦਊਂਗੇ, ਨਹੀਂ ਦਊਂਗੇ ਤਾਂ ਅਸੀਂ ਮਰ ਜਾਂਗੇ ਤੇ ਤੁਹਾਡੇ ਸਾਰਿਆਂ ਦਾ ਨਾਮ ਜੇਲ੍ਹ 'ਚ ਦਵਾ ਕੇ ਤੁਹਾਨੂੰ ਅੰਦਰ ਕਰਾ ਜਾਂਗੇ। ਅਸੀਂ ਡਰਦੇ ਹੋਏ ਨੱਠ ਗਏ।
ਜਿਹੜੀ ਅੱਜ ਚੋਰੀ ਹੋਈ ਆ ਜਾਂ ਅੱਗੇ ਆ ਕੇ ਦੇਖਿਆ ਤੁਸੀਂ?
ਹਾਂ, ਔਰ ਮੇਰੇ ਆਦਮੀ ਨੂੰ 3-4 ਵਾਰੀ ਤਕੜਾ ਅਟੈਕ ਹੋ ਚੁੱਕਾ, ਇੱਕ ਵਾਰੀ ਤਾਂ ਇੱਥੇ ਹੀ ਹੋ ਗਿਆ ਸੀ।
ਨਹੀਂ, ਤੁਹਾਨੂੰ ਕੀ ਲੱਗਦਾ
ਨਹੀਂ, ਤੁਹਾਡੀ ਜਿਹੜੀ ਚੋਰੀ ਹੋਈ ਆ ਕੈਸ਼ ਹੋਈ ਆ ਮਤਲਬ ਕਿ ਜਾਂ ਗੋਲਡ ਵਗੈਰਾ ਤੁਹਾਡਾ ਗਿਆ?
ਦੇਖੋ, ਕੈਸ਼ ਤਾਂ ਨਹੀਂ ਸੀ, ਪਰ ਗੋਲਡ, ਚਾਂਦੀ ਦਾ ਸਮਾਨ ਆ ਬਾਰੀ 'ਚ ਭਰ ਕੇ ਚਲੇ ਗਏ ਸੀ।
ਕਿੰਨਾ ਗੋਲਡ ਸੀਗਾ ਮੈਡਮ?
ਗੋਲਡ ਹੁਣ ਮੈਨੂੰ ਪਤਾ ਨਹੀਂ ਕੀ ਕੀ ਸੀਗਾ, ਹਰ ਚੀਜ਼ ਸੀਗੀ ਜੋ ਜਨਾਨੀ ਲੁਕੋ ਪਟੋ ਕੇ ਰੱਖਦੀ ਆ, ਉਹ ਸਾਰਾ ਕੁਝ ਲੋਕਰ 'ਚ ਰੱਖ ਜਾਂਦੀ।
ਆਈਡੀਅਲ। ਕੋਈ ਕੈਮਰਿਆਂ ਦੇ ਵਿੱਚ ਆਇਆ ਜੀ ਬੰਦਾ?
ਕੈਮਰੇ ਵਾਲਾ ਅਸੀਂ ਲਾਇਆ ਸੀ, ਉਹ ਮੇਰੇ ਮੁੰਡੇ ਨੇ ਤੋੜ ਦਿੱਤਾ ਸੀ।
ਕਿੰਨਾ ਕੁ ਨੁਕਸਾਨ ਹੋ ਗਿਆ ਟੋਟਲ, ਕਿੰਨਾ ਕੁ ਲੱਗਦਾ ਤੁਹਾਨੂੰ?
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ ਮੈਂ ਦੇਖਾਂ ਤਾਂ ਮੇਰਾ ਤਾਂ ਸਾਰੀ ਜ਼ਿੰਦਗੀ ਦਾ ਹੀ ਹੋ ਗਿਆ। ਮੈਂ ਜੋ ਕਮਾਇਆ,
ਫੇਰ ਵੀ ਲਗਭਗ ਕਿੰਨਾ ਕੁ ਹੋ ਗਿਆ, ਪਤਾ ਆਈਡੀਆ ਹੋਈ ਜਾਂਦਾ ਜੀ।
ਹੁਣ ਪਤਾ ਨਹੀਂ ਕਿੰਨਾ ਹੋਊਗਾ, ਮੈਂ ਕਦੇ ਤਾੜਿਆ ਥੋੜੀ ਹੈ ਮੇਰੇ ਘਰ 'ਚ। ਮੈਂ ਹਰ ਚੀਜ਼ ਲਿਆਂਦੀ ਸੀ।
ਚਲੋ ਇਸ ਮਾਮਲੇ ਨੂੰ ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਇਹ ਚੋਰੀ ਦੀ ਕੋਈ ਸ਼ਿਕਾਇਤ ਨਹੀਂ ਕੀਤੀ, ਇਸ ਚੋਰੀ ਦੀ ਨਹੀਂ ਕੋਈ ਸ਼ਿਕਾਇਤ ਕੀਤੀ, ਲੇਕਿਨ ਉਹ ਜਦੋਂ ਸਾਨੂੰ ਧਮਕੀਆਂ ਦਿੰਦੀ ਸੀ, ਫਿਰ ਸਾਨੂੰ ਵਕੀਲ ਕਰਨਾ ਪਿਆ।
ਹਾਂਜੀ।
ਅਸੀਂ ਹਾਈ ਕੋਰਟ ਦਾ ਵਕੀਲ ਕੀਤਾ, ਫਿਰ ਵੀ ਸਾਨੂੰ ਆਉਣ ਨਹੀਂ ਦਿੱਤਾ।
ਕਿੰਨੀ ਦੇਰ ਤੋਂ ਤੁਹਾਨੂੰ ਧਮਕੀ ਦੇ ਰਹੇ ਸੀ? ਕੱਲ੍ਹ ਹੀ ਧਮਕੀ ਦੇ ਰਹੇ ਤੁਹਾਨੂੰ?
ਜਦ ਦੀ ਵਿਆਹੀ ਹੋਈ ਹੈ, ਪੈਸਾ ਦਿਓ, ਮਕਾਨ ਵੇਚੋ ਰਤਨਪੁਰੇ ਵਾਲਾ।
ਨਹੀਂ, ਤੁਹਾਨੂੰ ਕੀ ਲੱਗਦਾ ਜਿਹੜੇ ਤੁਹਾਡੇ ਘਰ ਹੋਈ ਆ ਸਾਰੀ ਘਟਨਾ?
ਸਭ ਕੁਛ ਹੈ। ਮੇਰੀ ਨੂੰਹ ਟਰੱਕ ਭਰ ਕੇ ਲੈ ਗਈ ਹੈ, ਚੋਰ ਕਿੱਥੇ ਚੱਕ ਲੂਗੇ?
ਇਹ ਮਕਾਨ ਉੱਦਾਂ ਕਿਹਦੇ ਨਾਂ ਹੈ ਜੀ?
ਮਕਾਨ ਹੈਗਾ ਮੇਰੇ ਜਵਾਈ ਦੇ ਨਾਂ, ਗੁਰਿੰਦਰ ਸਿੰਘ ਸੰਘਾ।
ਉਹ ਕਿੱਥੇ ਰਹਿੰਦੇ ਜੀ?
ਮੇਰੀ ਕੁੜੀ ਦਾ।
ਉਹ ਕਿੱਥੇ ਰਹਿੰਦੇ?
ਉਹ ਰਹਿੰਦੇ ਆਸਟ੍ਰੇਲੀਆ।
ਇਹ ਮਕਾਨ ਹੈ ਕਿਹੜੀ ਮਤਲਬ ਕਿ ਜਿਹੜਾ ਮਕਾਨ ਹੈ ਇਹ ਕਿੱਥੇ ਜਾ ਕਿਹੜੀ ਜਗ੍ਹਾ ਦੇ ਉੱਪਰ ਹੈ ਇਹ ਮਕਾਨ ਤੁਹਾਡਾ?
ਬਾਹਰ ਨੇਮ ਪਲੇਟ ਲੱਗੀ ਖੜੀ ਆ। ਇਹ ਨਿਊ ਮਾਡਲ ਟਾਊਨ 98 ਕੋਠੀ ਨੰਬਰ, ਗੁਰਿੰਦਰ ਸਿੰਘ ਸੰਘਾ, ਉਹਨਾਂ ਦੀ ਵਾਈਫ ਸੁਨੈਨਾ ਸੰਘਾ, ਉਹ ਉਹਨਾਂ ਦਾ ਘਰ ਹੈ। ਪਹਿਲਾਂ ਉਹਨਾਂ ਦੀ ਮੰਮੀ ਆਉਂਦੇ ਸੀ, ਹੁਣ ਉਹਨਾਂ ਦੀ ਮੰਮੀ ਦੀ ਡੈਥ ਹੋ ਗਈ, ਉਹ ਨਹੀਂ ਆਉਂਦੇ।
ਇਹ ਇੱਥੇ ਦੇ ਕੇਅਰ ਟੇਕਰ ਕੌਣ ਸੀਗੇ?
ਕੇਅਰ ਟੇਕਰ ਮੈਂ ਸੀਗੀ।
ਤੁਹਾਨੂੰ ਕੀ ਲੱਗਦਾ ਜਿਹੜਾ ਸਾਰਾ ਸਮਾਨ ਵਗੈਰਾ ਵੀ ਤੁਹਾਡੀ ਨੂੰਹ ਵੱਲੋਂ ਹੀ?
ਆਪਾਂ ਮਤਲਬ ਸਾਰੇ ਸੀਗੇ। ਹਾਂਜੀ, ਸਾਰਾ ਕੁਛ ਹੈ, ਮੇਰੀ ਨੂੰਹ ਲੈ ਗਈ ਹੈ ਟਰੱਕ ਭਰ ਕੇ। ਅਰੇ ਲੈਣਾ ਸੀ ਤਾਂ ਮੇਰੇ ਮਰਨ ਤੋਂ ਬਾਅਦ ਵੀ ਤੁਹਾਡਾ ਹੀ ਸੀ, ਹੱਸ ਕੇ ਲੈ ਲੈਂਦੇ।
ਕੀ ਜਿਹੜਾ ਇੱਕ ਅੱਜ ਨਿਊ
ਇਹ ਜੀ ਆਏ ਆ, ਇਹਨਾਂ ਨੇ ਫੋਨ ਕੀਤਾ ਸੀ, 8 ਮਹੀਨਿਆਂ ਬਾਅਦ ਇੱਥੇ ਆਏ ਆ।
ਹੂੰ।
ਇਹਨਾਂ ਦਾ ਬੇਟਾ ਵੀ ਇੱਥੇ ਪਹਿਲਾਂ ਦਰਖਾਸਤ ਪਾਈ ਇਹਨਾਂ ਦੀ ਚੱਲਦੀ ਰਹੀ ਆਪਸ 'ਚ, ਕਿਉਂਕਿ ਉਹ ਵੀ ਇੱਥੇ ਇੱਕ ਕਮਰੇ 'ਚ ਰਹਿੰਦਾ ਸੀ ਅਤੇ ਉਹ ਸਾਨੂੰ ਜਿਵੇਂ ਦੱਸਦਾ ਸੀ ਵੀ ਅਸੀਂ ਇੱਥੇ ਰਹਿ ਨਹੀਂ ਰਹੇ, ਅਤੇ ਇਹਨਾਂ ਦੀ ਆਪਸ 'ਚ ਚੱਲਦਾ ਸੀ ਕੋਈ ਗੱਲਬਾਤ, ਇਹਨਾਂ ਦਾ ਘਰੇਲੂ ਕਲੇਸ਼ ਚੱਲਦਾ ਸੀ, ਜਿਸ ਸੰਬੰਧੀ ਉਹ ਵੀ ਦਰਖਾਸਤ ਉਹਨਾਂ ਦੀ ਚੱਲਦੀ ਹੈ। ਬਾਕੀ ਵੈਰੀਫਾਈ ਕਰਦੇ ਆ ਇਹ ਕਿਵੇਂ ਆ ਇਹ, ਕਿਉਂਕਿ 8 ਮਹੀਨੇ ਬਾਅਦ ਹੋਇਆ ਹੈ ਅਤੇ ਵੈਰੀਫਾਈ ਕਰਨ ਤੋਂ ਬਾਅਦ ਪਤਾ ਲੱਗਣਾ ਵੀ ਕੀ ਗੱਲਬਾਤ ਹੋਈ ਹੈ।
ਤੇ ਸਰ ਪਤਾ ਲੱਗਾ ਕੋਈ ਦੱਸਿਆ ਇਹਨਾਂ ਨੇ ਕਿੰਨਾ ਕੁ ਨੁਕਸਾਨ ਵਗੈਰਾ ਹੋਇਆ ਇਹਨਾਂ ਦਾ ਹੁਣ?
ਇਹ ਨੁਕਸਾਨ ਦੱਸ ਰਹੇ ਨੇ, ਬਟ ਹਜੇ ਵੈਰੀਫਾਈ ਕਰਾਂਗੇ ਜੀ ਕੀ ਗੱਲਬਾਤ, ਕਿਉਂਕਿ ਕਾਫੀ ਪੁਰਾਣੀ ਚੀਜ਼ਾਂ ਨੇ, ਕਿਉਂਕਿ ਘਰੇਲੂ ਹੈਗਾ ਲੜਾਈ ਝਗੜਾ ਇਹਨਾਂ ਦਾ, ਉਹ ਵੈਰੀਫਾਈ ਹੋਊਗਾ ਦੋਨੋਂ ਪਾਰਟੀਆਂ ਨੂੰ ਬੁਲਾ ਕੇ ਥਾਣੇ ਫਿਰ।
ਤੇ ਲੜਕਾ ਹੁਣ ਕਿੰਨੇ ਟਾਈਮ ਤੋਂ ਇੱਥੇ ਨਹੀਂ ਰਹਿ ਰਿਹਾ, ਪਤਾ ਲੱਗਾ ਕੁਛ?
ਉਹ ਜਦੋਂ ਆਉਂਦਾ ਸੀ ਥਾਣੇ, ਉਹ ਵੀ ਕਾਫੀ ਟਾਈਮ ਤੋਂ ਕਹਿੰਦਾ ਮੈਂ ਨਹੀਂ ਰਹਿ ਰਿਹਾ ਇੱਥੇ, ਬਟ ਉਹਦੇ ਕੋਲ ਕਮਰਾ ਪਤਾ ਨਹੀਂ ਇੱਕ ਦੋ ਕਮਰੇ ਦੀ ਚਾਬੀ ਸੀ।
ਹੂੰ।
ਉਹ ਵੀ ਆ ਕੇ ਦੱਸਦਾ ਸੀ, ਕਹਿੰਦਾ ਖੁੱਲ੍ਹਾ ਪਿਆ।
ਚਾਬੀ ਨਹੀਂ ਦਿੰਦਾ ਸੀ ਸਾਨੂੰ।
ਉਹ ਇਹ ਦੱਸਦਾ ਸੀ ਆ ਕੇ ਕਿ ਇਹ ਸਮਾਨ ਲੈ ਕੇ ਜਾਈ ਜਾਂਦੇ ਨੇ, ਬਟ ਇਹ ਦੱਸ ਰਹੇ ਨੇ ਹੁਣ ਇੱਦਾਂ ਕੁਛ ਹੋ ਗਿਆ। ਇਹ ਵੈਰੀਫਾਈ ਤੋਂ ਪਤਾ ਲੱਗਣਾ ਵੀ ਕੀ ਗੱਲਬਾਤ ਹੈ ਇਹਨਾਂ ਦੋਨਾਂ ਪਰਿਵਾਰਾਂ ਦੀ।
ਸਰ, ਕੋਈ CCTV ਕੈਮਰੇ 'ਚ ਭਾਲ ਆਈ ਹੋਵੇ?
ਹਜੇ ਹੁਣ ਆਏ ਆ, ਦੇਖਦੇ ਹਾਂ ਕੀ ਗੱਲਬਾਤ।